ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੰਦਰਜੀਤ ਸਿੰਘ sattowali ਪੰਚ। ਤੁਸੀਂ ਜੋ ਦੇਖ ਰਹੇ ਹੋ, ਇਹ ਅੱਜ ਆਪਾਂ ਸੜਕ ਚੌਥੀ ਵਾਰੀ ਠੀਕ ਕਰਾਉਣ ਲੱਗੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਹੁਣ ਜਿਹੜੀ ਬਾਰਿਸ਼ ਪਈ ਸੀ, ਉਹਦੇ ਨਾਲ ਕਿੱਡੇ ਵੱਡੇ ਖੱਡੇ ਹੋ ਗਏ ਆ। ਪਹਿਲਾਂ ਵੀ ਆਪਾਂ ਠੀਕ ਕਰਵਾਏ ਸੀਗੇ ਤੇ ਹੁਣ ਤਾਂ ਬਹੁਤ ਜ਼ਿਆਦਾ ਹੀ ਸੜਕ ਖਰਾਬ ਹੋ ਗਈ ਸੀਗੀ। ਸੋ ਇਹ ਦੇਖੋ ਕਿੱਡੇ ਕਿੱਡੇ ਵੱਡੇ ਖੱਡੇ ਪੈ ਚੁੱਕੇ ਨੇ ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਬਣਨ ਤੋਂ ਬਾਅਦ ਸੜਕ ਕਿਸ ਤਰ੍ਹਾਂ ਦੀ ਹੋਈ ਹੈ। ਤੇ ਹੁਣ ਕੰਮ ਚਾਲੂ ਕਰਾਤਾ ਹੈ, ਜੇਸੀਬੀ ਲਗਾਤੀ ਹੈ ਪੰਚਾਇਤ ਵੱਲੋਂ ਤੇ ਆਪਾਂ ਹੁਣ ਇਹ ਸੜਕ ਜਿਹੜੀ ਆ ਅੱਜ ਆਪਾਂ ਤਿਆਰ ਕਰ ਦਾਂਗੇ। ਤੇ ਅ, ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਆ ਕਿ ਪ੍ਰਮਾਤਮਾ ਹੁਣ ਦੁਬਾਰਾ ਬਾਰਿਸ਼ ਨਾ ਦਿਓ, ਤਾਂ ਕਿ ਅੱਠ ਦਸ ਦਿਨ ਬਾਰਿਸ਼ ਅਗਰ ਨਹੀਂ ਆਉਂਦੀ ਤੇ ਨਵੀਂ ਜਿਹੜੀ ਸੜਕ ਆ ਇਹ ਬਣਨੀ ਤਿਆਰ ਹੋ ਜਾਊਗੀ, ਕਿਉਂਕਿ ਇਹ Imperial School, Rainbow Public School ਨੂੰ ਰਸਤਾ ਜਾਂਦਾ ਆ। ਤੇ ਇਹ ਆਪਾਂ ਸਾਰਿਆਂ ਦੇ ਸਹਿਯੋਗ ਨਾਲ ਬਣਾਵਾਂਗੇ ਤੇ ਸਾਰਿਆਂ ਦੀ ਇਹਦੇ ਵਿੱਚ ਸਾਰਾ ਪਿੰਡ ਦਾ ਲਾਂਘਾ ਆ, ਸਾ- ਅ, ਬਹੁਤ ਦੂਰੋਂ ਦੂਰੋਂ ਆਉਂਦੇ ਆ। ਸੋ ਇਸ ਨੂੰ ਅੱਜ ਇਹ ਬਣਾ ਕੇ ਤਿਆਰ ਕਰ ਦਿੱਤਾ ਜਾਵੇਗਾ।
ਹਾਂਜੀ, ਮੈਂ ਪਰਮਜੀਤ ਕੌਰ ਸਰਪੰਚ। ਆਹ ਬਾਰਿਸ਼ਾਂ ਦੀ ਵਜ੍ਹਾ ਨਾਲ ਜਿਹੜੀ ਸੜਕ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਤਿੰਨ ਵਾਰੀ ਪਹਿਲਾਂ ਬਣਵਾਈ ਆ, ਚੌਥੀ ਵਾਰੀ ਹੁਣ ਰਸਤਾ ਬਣਾਉਣ ਲੱਗੇ, ਬਹੁਤ ਜ਼ਿਆਦਾ ਹੋਇਆ ਸੀਗਾ। ਤੇ ਭਾ ਭਾਜੀ ਪਵਨ ਕੁਮਾਰ ਟੀਨੂ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸੜਕ, ਜਿਨ੍ਹਾਂ ਦੀ ਬਦੌਲਤ ਇਹ ਰਸਤਾ ਜਿਹੜਾ ਹੁਣ ਚਾਲੂ ਕੀਤਾ ਜਾਊਗਾ ਤੇ ਆਉਣ ਜਾਣ ਨੂੰ ਜਨਤਾ ਨੂੰ ਸੌਖਾ ਹੋ ਜਾਏਗਾ। ਬਹੁਤ ਜ਼ਿਆਦਾ ਬਾਰਿਸ਼ਾਂ ਕਾਰਨ ਪਰੇਸ਼ਾਨੀ ਹੋਈ ਸੀ। ਹੁਣ ਇਹ ਜੇਸੀਬੀ ਲਗਾ ਕੇ ਤਾਂ ਇਹ ਰਸਤਾ ਬਣਾ ਰਹੇ ਆ। ਧੰਨਵਾਦ ਜੀ।
ਜੀ ਸਾਰਿਆਂ ਨੂੰ। ਇਹ ਰਸਤਾ ਅੱਜ ਖਰਾਬ ਹੋ ਗਿਆ ਸੀਗਾ, ਇਹ ਆਪਾਂ ਠੀਕ ਕਰਵਾ ਰਹੇ ਹਾਂ, ਠੀਕ ਹੈ ਜੀ। ਤੇ ਕਿਉਂਕਿ ਇਹ ਬਾਰਿਸ਼ਾਂ ਕਰਕੇ ਜਿਹੜਾ ਰਸਤਾ ਸਾਰਾ ਖਰਾਬ ਹੋ ਗਿਆ ਸੀਗਾ, ਇਹ ਰਸਤੇ ਨੂੰ ਇਹਨੂੰ ਠੀਕ ਕਰਵਾ ਰਹੇ ਹਾਂ। ਪਿੱਛੋਂ ਵੀ ਕਰਵਾਇਆ ਤੇ ਇੱਧਰ ਵੀ ਕਰਵਾ ਰਹੇ ਹਾਂ। ਜੇਸੀਬੀ ਲੱਗੀ ਹੋਈ ਆ ਤੇ ਜਿੰਨਾ ਹੋ ਸਕਦਾ ਇਹਨੂੰ ਵੱਧ ਤੋਂ ਵੱਧ ਠੀਕ ਕਰਾਉਂਦੇ ਤਾਂ ਜਲਦੀ ਇਹ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਜੇਸੀਬੀ ਲਾ ਕੇ ਤਾਂ ਹੁਣ ਆਪਾਂ ਇਹ ਸਾ- ਜਿਹੜਾ ਰਸਤਾ ਆ ਅੱਜ ਤੋਂ ਚਾਲੂ ਹੋ ਜਾਏਗਾ ਜੀ। ਤੇ ਜਿੰਨੇ ਵੀ ਆ ਦੇਖਦੇ ਆ ਮੇਰੇ ਭਰਾ ਪਿੰਡ ਵਾਸੀ, ਤੇ ਪਹਿਲਾਂ ਆਪਾਂ ਇਹ ਅਹ, ਕੋਈ ਪ੍ਰਾਇਓਰਟੀ ਦੇ ਤੌਰ ਤੇ ਇਹਨੂੰ ਹੁਣ ਕਰਾਉਣ ਲੱਗੇ ਆ ਤੇ ਜੇਸੀਬੀ ਮੰਗਾ ਕੇ ਤੇ ਲੱਗੇ ਹੋਏ ਆ, ਹੁਣ ਅ, ਰਸਤਾ ਜਿਹੜਾ ਠੀਕ ਹੋ ਜਾਏਗਾ। ਧੰਨਵਾਦ ਜੀ ਸਾਰਿਆਂ ਦਾ। ਇਹ ਜਿਹੜਾ ਰਸਤਾ ਖਰਾਬ ਹੋ ਗਿਆ ਸੀਗਾ, ਇਹ ਦੇਖੋ ਜੀ ਹੁਣ ਸਹੀ ਹੋ ਗਿਆ ਤੇ ਇਸ ਉੱਤੋਂ ਦੀ ਗੱਡੀਆਂ ਬੱਸਾਂ ਜਿਸ ਤਰ੍ਹਾਂ ਮਰਜ਼ੀ ਜਾ ਸਕਦੀਆਂ ਨੇ। ਇਹ ਅੱਜ ਹੀ ਪੰਚਾਇਤ ਵੱਲੋਂ ਠੀਕ ਕਰਵਾਇਆ ਗਿਆ ਤੇ ਸਾਰੇ ਦਾ ਸਾਰਾ ਜਿਹੜਾ ਰਸਤਾ ਆ ਹੁਣ ਬਿਲਕੁਲ ਚੰਗੀ ਤਰ੍ਹਾਂ ਠੀਕ ਕਰਾ ਦਿੱਤਾ ਗਿਆ ਹੈ। ਇਹ ਚੌਥੀ ਵਾਰੀ ਅੱਜ ਪੰਚਾਇਤ ਵੱਲੋਂ ਰਸਤਾ ਠੀਕ ਕਰਵਾਇਆ ਗਿਆ ਤੇ ਧੁੱਪ ਦੀ ਅੱਜ ਧੁੱਪ ਨਿਕਲਣ ਕਰਕੇ ਇਹ ਰਸਤਾ ਠੀਕ ਹੋ ਗਿਆ। ਬਾਰਿਸ਼ਾਂ ਕਰਕੇ ਸਾਰਾ ਰਸਤਾ ਟੁੱਟ ਗਿਆ ਸੀਗਾ। ਸੋ ਅਸੀਂ ਇਸ ਕੰਮ ਵਾਸਤੇ ਐਸਡੀਐਮ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਪਵਨ ਕੁਮਾਰ ਟੀਨੂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਇਹ ਸਾਰਾ ਜਿਹੜਾ ਰਸਤਾ ਆ ਇਹ ਉਹਨਾਂ ਦੇ ਵੱਲੋਂ ਇਜਾਜ਼ਤ ਦਵਾ ਕੇ ਤੇ ਠੀਕ ਕਰਵਾਇਆ ਗਿਆ ਜੀ। ਧੰਨਵਾਦ ਜੀ ਸਾਰਿਆਂ ਦਾ। ਆਹ ਦੇਖੋ।
ਇਹ ਮੋੜ ਤੱਕ ਸਾਰਾ ਹੋ ਗਿਆ ਜੀ, ਇਹ ਮੋੜ ਤੱਕ, ਇਹ ਦੇਖੋ।